ਹੈ। ਫਿਰ ਹਰ ਇੱਕ ਥਾਂ ਤੇ ਗੁਰੂ ਪਾਤਸ਼ਾਹ ਕਹਿੰਦੇ ਐਸਾ ਜਾਲ ਹੈ, ਐਸਾ ਵਿਕਾਰਾਂ ਦਾ, ਜਮਾਂ ਦਾ, ਤੇਰੇ ਅੱਗੇ ਇੱਕ ਸੰਸਾਰ ਹੈ ਜਿਹੜਾ ਤੈਨੂੰ ਹਰ ਸਮੇਂ ਡੇਗਣ ਦੇ ਲਈ, ਤੈਨੂੰ ਪਰਖਣ ਦੇ ਲਈ, ਤੈਨੂੰ ਝੁਕਾਉਣ ਦੇ ਲਈ ਖੜ੍ਹਾ ਹੈ। ਤੇ ਆਪ ਸੱਚ ਜਾਣਿਓ, ਇਹਨਾਂ ਜਾਨਵਰਾਂ ਦੀ ਜਿਨ੍ਹਾਂ ਦੀ ਉਦਾਹਰਨ ਦਿੱਤੀ ਹੈ ਗੁਰੂ ਪਾਤਸ਼ਾਹ ਨੇ, ਹਾਥੀ ਦੀ, ਭਾਵੇਂ ਉਹ ਬਾਂਦਰ ਦੀ, ਤੋਤੇ ਦੀ ਆਦਿਕ ਉਦਾਹਰਨਾਂ ਨੇ, ਉਹਨਾਂ ਦੇ ਸਾਹਮਣੇ ਇੱਕ ਇੱਕ ਕੋਈ ਜਾਲ ਹੈ, ਇੱਕ ਇੱਕ ਹੈ ਕੋਈ ਜਿਹਦੇ ਵਿੱਚ ਉਹ ਇੱਕ ਜਾਲ ਦੇ ਵਿੱਚ ਹੀ ਫਸ ਜਾਂਦੇ ਨੇ ਤੇ ਉਹਨਾਂ ਦਾ ਜੀਵਨ ਖਤਮ ਹੋ ਜਾਂਦਾ ਹੈ, ਤਬਾਹ ਹੋ ਜਾਂਦਾ ਹੈ। ਪਰ ਜੋ ਮਨੁੱਖ ਹੈ, ਇਹਦੇ ਜੀਵਨ ਦੇ ਵਿੱਚ ਹਰ ਤਰ੍ਹਾਂ ਤੇ ਜਾਲ ਹੈ, ਹਰ ਤਰ੍ਹਾਂ ਦੇ ਇਹਦੇ ਅੰਦਰ ਸਾਹਮਣੇ, ਇਹਦੇ ਅੰਦਰ ਜੀਵਨ ਦੇ ਵਿੱਚ ਐਸੇ ਵਿਕਾਰਾਂ ਨੇ ਆਪਣੇ ਘਰ ਬਣਾਏ ਹੋਏ ਨੇ ਜਿੱਥੋਂ ਇਹ ਮਨੁੱਖ ਚਾਹੇ ਤੇ ਤਾਂ ਵੀ ਨਿਕਲ ਨਹੀਂ ਸਕਦਾ। ਸ਼੍ਰੀ ਰਾਗ ਦੇ ਵਿੱਚ ਅਸੀਂ ਇੱਕ ਸ਼ਬਦ ਪੜ੍ਹਦੇ ਹਾਂ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਗੁਰੂ ਪਾਤਸ਼ਾਹ ਨੇ ਹੁਣੇ ਬੜੀ ਪਿਆਰੀ ਗੱਲ ਕਹੀ ਹੈ ਕਿ ਹੋਰ ਖਾਣਾ, ਸਰੀਰਕ ਖਾਣੇ ਤੋਂ ਉੱਪਰ ਉੱਠ ਕੇ ਵੇਖਿਓ ਤੇ ਸੁਰਤ ਦੀ ਗੱਲ ਹੈ। ਮਨੁੱਖ ਸੁਰਤ ਦੇ ਨਾਲ ਜਿੰਨਾ ਭੋਜਨ ਖਾਂਦਾ ਹੈ, ਸੁਰਤ ਦੇ ਨਾਲ ਜਿੰਨੀ ਖੁਰਾਕ ਖਾਧੀ ਜਾਂਦੀ ਹੈ, ਉਨੀ ਅਸੀਂ ਸਰੀਰਕ ਰੂਪ ਵਿੱਚ ਨਹੀਂ ਖਾਂਦੇ। ਸਰੀਰਕ ਰੂਪ ਦੇ ਵਿੱਚ ਤੇ ਅਸੀਂ ਦੋ ਪ੍ਰਸ਼ਾਦੇ ਤਿੰਨ ਛਕ ਲਈਏ, ਕੋਈ ਬਾਹਰੀ ਹੋਰ ਪਦਾਰਥ ਨਾਲ ਖਾਧੇ ਜਾਣ ਤੇ ਪੇਟ ਭਰ ਜਾਂਦਾ ਹੈ, ਦੁਪਹਿਰ ਤੱਕ ਭੁੱਖ ਨਹੀਂ ਲੱਗਦੀ। ਫਿਰ ਹਲਕਾ ਫੁਲਕਾ ਜਿਹਾ ਹੋ ਸਕਦਾ ਹੈ ਅਸੀਂ ਸੋਚੀਏ ਬੰਦਾ ਮੂੰਹ ਮਾਰਦਾ ਰਹਿੰਦਾ ਹੈ, ਨਾਰਮਲ ਗੱਲ ਹੈ। ਪਰ ਜਿਹੜੀ ਖੁਰਾਕ ਸੁਰਤ ਨੇ ਖਾਣੀ ਹੈ, ਸੁਰਤ ਨੇ ਜਿਹੜੀ ਖੁਰਾਕ ਗ੍ਰਹਿਣ ਕਰਨੀ ਹੈ, ਉਹ ਤਾਂ ਮਨੁੱਖ ਦੇ ਜਦੋਂ ਹੀ ਅਸੀਂ ਭਾਈ ਸਰੀਰਕ ਰੂਪ ਦੇ ਵਿੱਚ ਅੰਮ੍ਰਿਤ ਵੇਲੇ ਉੱਠ ਜਾਂਦੇ ਹਾਂ, ਉਦੋਂ ਹੀ ਸ਼ੁਰੂ ਹੋ ਜਾਂਦੀ ਹੈ। ਉਹ ਖੁਰਾਕ ਤੇ ਨਿਰੰਤਰ ਚੱਲ ਰਹੀ ਹੈ ਤੇ ਉਹ ਖੁਰਾਕ ਫਿਰ ਉਹਦੇ ਵਿੱਚ ਮਨੁੱਖ ਕਿੰਨਾ ਕੁਝ ਖਾ ਜਾਂਦਾ ਹੈ, ਆਪ ਸੋਚ ਕੇ ਵੇਖੋ। ਹੋ ਸਕਦਾ ਹੈ ਅਜੇ ਬੈੱਡ ਤੋਂ, ਮੰਜੇ ਤੋਂ ਉੱਠੇ ਵੀ ਨਾ ਹੋਈਏ ਤੇ ਉਹ ਖੁਰਾਕ ਗ੍ਰਹਿਣ ਕਰਨੀ ਮਨੁੱਖ ਨੇ ਸ਼ੁਰੂ ਕਰ ਦਿੱਤੀ ਹੋਵੇ। ਜਦੋਂ ਹੀ ਸੁਰਤ ਥੋੜ੍ਹੀ ਜਿਹੀ ਚੇਤਨਤਾ ਦੇ ਵਿੱਚ ਆਈ, ਥੋੜ੍ਹਾ ਜਿਹਾ ਹੋਸ਼ ਆਇਆ, ਤੇ ਮਨੁੱਖ ਪਤਾ ਨਹੀਂ ਕਿੰਨੇ ਤਰ੍ਹਾਂ ਦੀਆਂ ਖੁਰਾਕਾਂ, ਕਿੰਨੇ ਤਰ੍ਹਾਂ ਦੇ ਫੁਰਨੇ ਵਿਚਾਰ ਖਾਣੇ ਸ਼ੁਰੂ ਕਰ ਦਿੰਦਾ ਹੈ, ਉਹ ਗ੍ਰਹਿਣ ਕਰਨੇ ਸ਼ੁਰੂ ਕਰ ਦਿੰਦਾ ਹੈ। ਵਿਕਾਰਾਂ ਦੀ ਗੱਲ ਹੈ ਨਾ, ਵਿਚਾਰ ਅੱਜ ਦੀ ਜੋ ਆਪਾਂ ਕਰ ਰਹੇ ਹਾਂ।
ਤੇ ਆਪ ਵੇਖੋ ਫਿਰ ਇਹ ਖੁਰਾਕ ਰੁਕਦੀ ਨਹੀਂ। ਕਿੰਨੀ ਖੁਰਾਕ ਗ੍ਰਹਿਣ ਕਰ ਲੈਂਦੇ ਹਾਂ ਅਸੀਂ ਸਰੀਰਕ ਤੌਰ ਤੇ ਵੀ। ਜੇ ਆਪਾਂ ਵੱਧ ਖਾ ਲਈਏ ਨਾ ਜੀ ਦੋ ਪ੍ਰਸ਼ਾਦੇ, ਤਾਂ ਆਪਾਂ ਨੂੰ ਫਿਰ ਪ੍ਰੋਬਲਮ ਹੁੰਦੀ ਏ, ਪੇਟ ਖਰਾਬ ਹੋ ਜਾਵੇਗਾ, ਸੁਸਤੀ ਪਹਿਲੀ ਗੱਲ ਤੇ ਪੈ ਜਾਂਦੀ ਹੈ, ਬੰਦਾ ਆਲਸ ਦੇ ਵਿੱਚ ਚਲਿਆ ਜਾਂਦਾ ਏ, ਫਿਰ ਡਾਕਟਰ ਤੱਕ ਜਾਣਾ ਪੈਂਦਾ ਏ, ਬਿਮਾਰੀਆਂ ਵੱਧਦੀਆਂ ਨੇ, ਮੋਟਾਪਾ ਵੱਧ ਜਾਂਦਾ ਏ, ਇੱਕ ਨਾਰਮਲ ਗੱਲ ਏ। ਬਾਹਰੀ ਖੁਰਾਕ ਵੀ ਜੇ ਮਨੁੱਖ ਓਵਰ ਕਰ ਦਿੰਦਾ ਏ, ਪਰ ਸੁਰਤ ਦੀ ਖੁਰਾਕ ਤੇ ਉਹਦੇ ਨਾਲੋਂ ਕਈ ਗੁਣਾ ਦੁੱਗਣੀ ਹੈ ਜਿਹੜੀ ਮਨੁੱਖ ਨਿਰੰਤਰ ਤੂੰ ਖਾ ਰਿਹਾ ਹੈ, ਨਿਰੰਤਰ ਚੱਲ ਰਹੀ ਹੈ ਖੁਰਾਕ। ਇਹਨੂੰ ਬੜੇ ਧਿਆਨ ਨਾਲ ਸਮਝਿਓ। ਸਾਡੇ ਬਾਹਰੀ ਮੀਲ ਹੁੰਦੇ ਨੇ, ਇਹਨੂੰ ਅਸੀਂ ਇੰਗਲਿਸ਼ ਵਿੱਚ ਮੀਲ ਕਹਿ ਦਿੰਦੇ ਹਾਂ ਕਿ ਅੰਮ੍ਰਿਤ ਵੇਲੇ ਬ੍ਰੇਕਫਾਸਟ ਹੋ ਗਿਆ, ਲੰਚ ਹੋ ਗਿਆ, ਡਿਨਰ ਹੋ ਗਿਆ, ਨਾਸ਼ਤਾ ਹੋ ਗਿਆ, ਇੱਕ ਹੋਰ ਐਡ ਹੋਇਆ ਹੈ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਹਲਕਾ ਜਿਹਾ ਕੁਝ ਖਾ ਲਓ ਉਹ ਤੋਂ ਪਹਿਲਾਂ। ਉਹ ਕੁਝ ਕੁ ਬਾਹਰੀ ਗਿਣੀਆਂ ਮਿੱਥੀਆਂ ਗੱਲਾਂ ਨੇ ਸਰੀਰ ਦੇ ਅਨੁਸਾਰ। ਪਰ ਜਿਹੜੀ ਮਨ ਦੀ ਵਿਕਾਰਾਂ ਦੀ ਭੁੱਖ ਹੈ, ਜੇ ਸੁਰਤ ਉੱਥੇ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਉਹ ਆਪ ਵੇਖੋ, ਉਹ ਇੱਕ ਸਮੇਂ ਵਿੱਚ ਨਹੀਂ ਬੰਧੀ ਹੋਈ, ਇੱਕ ਮੀਲ ਨਹੀਂ ਹੈ ਉਹਦਾ, ਇੱਕ ਸਮਾਂ ਨਹੀਂ ਹੈ ਉਹਦਾ ਕਿ ਜਦੋਂ 8 ਵੱਜਣਗੇ, 6 ਵੱਜ ਜਾਣਗੇ ਅੰਮ੍ਰਿਤ ਵੇਲੇ ਦੇ, ਜਾਂ ਫਿਰ ਬਾਹਰੀ ਉਦਾਹਰਨ ਦੇ ਤੌਰ ਤੇ ਲੈ ਲਈਏ, ਜੋੜਿਆ ਜਾਂਦਾ ਏ ਜੀ ਅੰਮ੍ਰਿਤ ਵੇਲੇ ਇੰਨੇ ਵਜੇ ਉੱਠੋ ਤੇ ਇਹ ਪ੍ਰਾਪਤ ਹੋ ਜਾਵੇਗਾ, ਇੱਦਾਂ ਹੋਵੇਗਾ, ਆਹ ਬਾਣੀਆਂ ਪੜ੍ਹੋ, ਬੜਾ ਕੁਝ ਹੈ। ਆਪ YouTube ਵਗੈਰਾ ਤੇ ਵੀਡੀਓ ਭਰ ਕੇ ਵੇਖੋ, ਭਰਿਆ ਪਿਆ ਹੈ ਤੇ ਬੋਲਣ ਵਾਲੇ ਵੀ ਬੋਲ ਰਹੇ ਨੇ। ਇਹਦਾ ਕੋਈ ਸਮੇਂ ਨਾਲ ਨਹੀਂ ਬੰਧਿਆ ਹੋਇਆ। ਕਹਿੰਦੇ ਵੇਖ ਨਿਰੰਤਰ ਤੇਰਾ ਇੱਕ ਇੱਕ ਘੜੀ ਦੇ ਵਿੱਚ, ਇੱਕ ਇੱਕ ਪਲ ਦੇ ਵਿੱਚ, ਇੱਕ ਇੱਕ ਸਮੇਂ ਦੇ ਘੜੀ ਦੀ ਸੂਈ ਦੇ ਨਾਲ ਜਿਹੜਾ ਇੱਕ ਇੱਕ ਵਕਤ ਚੱਲਦਾ ਏ, ਤੂੰ ਖੁਰਾਕ ਖਾ ਰਿਹਾ ਏ, ਸੁਰਤ ਰੂਪੀ ਭੋਜਨ ਨਿਰੰਤਰ ਕਰ ਰਿਹਾ ਏ, ਨਿਰੰਤਰ ਲਗਾਤਾਰ। ਮੈਂ ਦੁਬਾਰਾ ਬੋਲ ਦੇਵਾਂ, ਸਰੀਰਕ ਰੂਪ ਵਿੱਚ ਜ਼ਿਆਦਾ ਖਾ ਲਈਏ ਪ੍ਰੋਬਲਮ ਕਰਦਾ ਏ, ਤੇ ਸੁਰਤ ਵਿੱਚ ਜਿਹੜਾ ਨਿਰੰਤਰ ਹੀ ਲਗਾਤਾਰ ਚੱਲ ਰਿਹਾ ਏ, ਉਹਨੂੰ ਹੁਣ ਸਮਝਿਓ, ਜਦੋਂ ਮਨੁੱਖ ਵਿਕਾਰਾਂ ਵਿੱਚ ਬਚਪਨ ਤੋਂ ਲੈ ਕਰਕੇ ਲਗਾਤਾਰ ਹੁਣ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵੱਸ ਪਿਆ ਹੋਇਆ ਏ, ਇੱਕਦਮ ਜਦੋਂ ਫਿਰ ਹਨੇਰੇ ਚੋਂ ਸੱਚ ਦੇ ਸਾਹਮਣੇ ਲਿਆਂਦਾ ਜਾਵੇਗਾ ਤਾਂ ਔਖਾ ਹੈ ਸੱਚ ਨੂੰ ਗ੍ਰਹਿਣ ਕਰਨਾ ਏ, ਸੱਚ ਨੂੰ ਖਾਣਾ, ਸੱਚ ਦਾ ਭੋਜਨ ਛਕਣਾ ਬੜਾ ਮੁਸ਼ਕਿਲ ਹੈ। ਕਈ ਵਾਰ ਤੇ ਇੰਨਾ ਪਰੇਸ਼ਾਨ ਹੋ ਜਾਂਦਾ ਏ। ਹੁਣ ਉਹ ਉਦਾਹਰਨਾਂ ਨੂੰ ਦੁਬਾਰਾ ਦੁਹਰਾ ਲਈਏ। ਛੱਡਣ ਨੂੰ ਤੇ ਛੱਡ ਸਕਦਾ ਏ, ਬਾਂਦਰ ਨੇ ਮੁੱਠੀ ਭਰੀ ਹੈ ਜੋ ਉਹਦੇ ਵਿੱਚ ਭੋਜਨ ਜਾਂ ਉਹਦੇ ਲਈ ਪਦਾਰਥ ਜੋ ਪਾਇਆ ਉਹਦੇ ਖਾਣ ਦੇ ਲਈ ਕੁਝ ਦਾਣੇ ਵਗੈਰਾ, ਛੱਡ ਸਕਦਾ ਏ, ਬਚ ਸਕਦਾ ਏ। ਤੋਤਾ ਹੁਣ ਪੁੱਠਾ ਲਟਕ ਗਿਆ ਏ ਜੋ ਡੰਡਿਆਂ ਦੇ ਵਿੱਚ ਉਹਨੂੰ ਫਸਾਉਣ ਦਾ ਜਾਲ ਬਣਾਇਆ ਜਾਂਦਾ ਏ, ਥੱਲੇ ਪਾਣੀ ਹੈ। ਹੁਣ ਪਾਣੀ ਵੀ ਭੁਲੇਖਾ ਏ ਤੇ ਡੰਡੇ ਵੀ ਭੁਲੇਖੇ ਨੇ, ਦੋਵੇਂ ਭੁਲੇਖੇ ਹੀ ਨੇ ਕਿ ਇਹਨਾਂ ਦੇ ਵਿੱਚ ਰਹਿਣ ਦੇ ਨਾਲ ਮੇਰਾ ਜੀਵਨ ਬਰਬਾਦ ਹੋ ਜਾਣਾ ਏ ਜੇ ਮੈਂ ਨਾ ਛੱਡੇ। ਤੋਤੇ ਨੂੰ ਇਦਾਂ ਲੱਗਦਾ ਏ।
ਜੇ ਛੱਡਦਾ ਹਾਂ ਤਾਂ ਪਾਣੀ ਵਿੱਚ ਡਿੱਗਾਂਗਾ, ਫਸ ਜਾਵਾਂਗਾ। ਤੇ ਫੜੇ ਰਹਿਣ ਦੇ ਵਿੱਚ ਵੀ ਉਹਨੂੰ ਭੁਲੇਖਾ ਹੀ ਹੈ ਕਿ ਜੇ ਫੜਿਆ ਰਹਾਂਗਾ ਤਾਂ ਮੈਂ ਬਚ ਜਾਵਾਂਗਾ। ਦੋਵੇਂ ਪਾਸੋਂ ਭੁਲੇਖਾ ਹੈ। ਇਸੇ ਹੀ ਤਰ੍ਹਾਂ ਮਨੁੱਖ ਜਦੋਂ ਵਿਕਾਰਾਂ ਦੇ ਵਿੱਚ ਲਗਾਤਾਰ ਸਵਾਦ ਮਾਣਦਾ ਹੈ, ਆਨੰਦ ਮਾਣਦਾ ਹੈ, ਤਾਂ ਇਹਨੂੰ ਛੱਡਣ ਲੱਗਿਆਂ ਡਰ ਲੱਗਦਾ ਏ ਕਿਤੇ ਮੇਰਾ ਜੀਵਨ ਬਰਬਾਦ ਨਾ ਹੋ ਜਾਵੇ। ਹੁਣ ਇਸ ਪੱਖ ਨੂੰ ਸ਼ਾਇਦ ਆਪ ਨੇ ਕਦੇ ਪਤਾ ਨਹੀਂ ਮਹਿਸੂਸ ਕੀਤਾ ਹੋਵੇਗਾ ਜਾਂ ਨਹੀਂ ਕੀਤਾ ਹੋਵੇਗਾ। ਇਹ ਬੜਾ ਗਹਿਰਾ ਭਾਵ ਹੈ। ਛੱਡਣ ਲੱਗਿਆਂ ਕਿਉਂ ਡਰੇਗਾ ਜੀ ਮਨੁੱਖ? ਛੱਡਣ ਵਿੱਚ ਤੇ ਬਚਾਅ ਹੀ ਹੈ। ਬੰਦਾ ਅਹੰਕਾਰ ਨੂੰ ਤਿਆਗੇ, ਮਾਣ ਲੋਭ ਨੂੰ ਤਿਆਗੇ, ਇਹਦੇ ਵਿੱਚ ਕੀ ਡਰ ਹੈ? ਇਹ ਤੇ ਚੰਗੀ ਗੱਲ ਹੈ। ਪਰ ਮਨੁੱਖ ਜਦੋਂ ਜੀਵਨ ਦਾ ਆਧਾਰ ਹੀ ਅਹੰਕਾਰ ਬਣਿਆ ਹੋਇਆ ਹੈ, ਜਦੋਂ ਸੁਰਤ ਦਾ ਆਧਾਰ ਹੀ ਲੋਭ ਬਣਿਆ ਹੋਇਆ ਹੈ, ਜਦੋਂ ਜੀਵਨ ਜਿਉਣ ਦਾ ਢੰਗ ਹੀ ਲਾਲਚੀ ਬਿਰਤੀ, ਵਿਕਾਰਾਂ ਵਾਲੀ ਬਿਰਤੀ ਦਾ ਬਣਿਆ ਹੋਇਆ ਏ, ਉਦੋਂ ਮਨੁੱਖ ਦੀ ਬਿਰਤੀ ਹੀ ਇੱਥੇ ਕੰਮ ਕਰਦੀ ਏ, ਜੇ ਮੈਂ ਆਹ ਜੀਵਨ ਜਿਉਣਾ ਛੱਡ ਦਿੱਤਾ ਤਾਂ ਮੈਂ ਬਰਬਾਦ ਹੋ ਜਾਵਾਂਗਾ, ਮੇਰੇ ਸਵਾਦ ਕਿੱਥੇ ਜਾਣਗੇ, ਮੇਰੇ ਰਸ ਕਿੱਥੇ ਜਾਣਗੇ, ਜਿਹੜਾ ਆਨੰਦ ਮੈਨੂੰ ਆਉਂਦਾ ਏ ਅੰਦਰੋਂ ਉਹ ਆਨੰਦ ਕਿੱਥੇ ਜਾਵੇਗਾ, ਉਹ ਆਨੰਦ ਕਿਵੇਂ ਮੈਂ ਮਾਣਾਂਗਾ। ਬਾਬਾ ਜੀ ਨੇ ਬੜਾ ਪਿਆਰਾ ਸਮਝਾਇਆ ਏ। ਕਹਿੰਦੇ ਭਾਈ ਇਹ ਰਸਾਂ ਨੇ ਤੈਨੂੰ ਫੜ ਲਿਆ ਏ, ਜਕੜ ਲਿਆ ਹੈ, ਤੂੰ ਛੱਡਣਾ ਚਾਹੁੰਦਾ ਏ ਪਰ ਛੱਡ ਨਹੀਂ ਪਾ ਰਿਹਾ। ਤੂੰ ਚਾਹੁੰਦਾ ਏ ਮੈਂ ਤਿਆਗ ਦੇਵਾਂ ਇਹਨਾਂ ਨੂੰ, ਇਹਨਾਂ ਨੂੰ ਆਪਣੇ ਅੰਡਰ ਦੇ ਵਿੱਚ ਕਰ ਲਵਾਂ, ਪਰ ਕਹਿੰਦੇ ਹੁਣ ਤੂੰ ਫਸ ਗਿਆ ਏ ਜਾਲ ਦੇ ਵਿੱਚ, ਹੁਣ ਨਹੀਂ ਤੂੰ ਛੱਡ ਸਕਦਾ। ਬੰਦਾ ਫਸ ਜਾਂਦਾ ਏ, ਉੱਥੇ ਜਕੜਿਆ ਜਾਂਦਾ ਹੈ। ਉਦਾਹਰਨਾਂ ਦੇ ਤੌਰ ਤੇ ਤਾਂ ਡਰ ਰਹਿੰਦਾ ਹੈ। ਦੁਬਾਰਾ ਥੋੜ੍ਹਾ ਜਿਹਾ ਹੋਰ ਬੋਲਾਂ, ਜਦੋਂ ਮਨੁੱਖ ਬਹੁਤ ਅੰਦਰੂਨੀ ਥਾਂ ਤੇ ਜਾ ਕੇ ਡੁੱਬ ਜਾਂਦਾ ਏ ਜੀ, ਫਿਰ ਉਹ ਸੱਚ ਦੇ ਸਾਹਮਣੇ ਨਹੀਂ ਆ ਸਕਦਾ, ਸੰਗਤ ਵਿੱਚ ਨਹੀਂ ਬੈਠ ਸਕਦਾ। ਆਪ ਸੱਚ ਜਾਣਿਓ, ਚਾਰ ਬੰਦਿਆਂ ਦੇ ਵਿੱਚ ਵੀ ਆਪਾਂ ਬੈਠ ਕੇ ਜਦੋਂ ਕੋਈ ਸੱਚੀਆਂ ਜੀਆਂ ਗੱਲਾਂ ਕਰਦੇ ਹਾਂ ਤਾਂ ਝੂਠਾ ਇਨਸਾਨ ਤੇ ਚਾਰ ਬੰਦਿਆਂ ਵਿੱਚ ਬੈਠ ਕੇ ਵੀ ਸੱਚੀ ਗੱਲ ਨਹੀਂ ਸੁਣ ਸਕਦਾ। ਆਪ ਸੱਚ ਜਾਣਿਓ, ਉਹ ਅੱਖਾਂ ਫੇਰ ਲੈਂਦਾ ਏ, ਧਿਆਨ ਫੇਰ ਲੈਂਦਾ ਏ, ਉੱਠ ਕੇ ਚਲਿਆ ਜਾਏਗਾ। ਬਾਹਰੀ ਤੌਰ ਤੇ ਨਾ ਲਿਓ, ਚਾਰ ਬੰਦਿਆਂ ਵਿੱਚ ਬੈਠੇ ਹੋਈਏ ਆਪਾਂ, ਨਾਲ ਦਾ ਕੋਈ ਉੱਠ ਜਾਏ, ਕਿਸੇ ਬੰਦੇ ਤੇ ਨਾ ਸੁਰਤ ਲਿਜਾਇਓ ਇੱਦਾਂ, ਆਪਾਂ ਕਿਸੇ ਨੂੰ ਮੁੱਖ ਰੱਖ ਕੇ ਗੱਲ ਨਹੀਂ ਕਰ ਰਹੇ, ਪਰ ਇੱਕ ਨਾਰਮਲ ਸੁਭਾਅ ਹੈ ਮਨੁੱਖ ਦਾ, ਉਹ ਉੱਠ ਜਾਏਗਾ, ਉੱਥੇ ਸੱਚ ਨਹੀਂ ਉਹ ਤੋਂ ਸੁਣਿਆ ਜਾਂਦਾ, ਕਿਉਂਕਿ ਅੰਦਰ ਝੂਠ ਦੇ ਆਧਾਰ ਤੇ ਹੀ ਜ਼ਿੰਦਗੀ ਦਾ ਆਸਰਾ ਹੈ। ਉਹ ਆਸਰਾ ਟੁੱਟ ਰਿਹਾ ਹੈ, ਉਹ ਬਣੀ ਹੋਈ ਜੀਵਨ ਦੀ ਸ਼ੈਲੀ ਟੁੱਟ ਰਹੀ ਹੈ। ਆ ਚਾਰ ਬੰਦੇ ਜੋ ਗੱਲਾਂ ਕਰ ਰਹੇ ਨੇ, ਇੰਨੇ ਸਾਲਾਂ ਦਾ ਮੈਂ ਅਹੰਕਾਰ 'ਚ ਜ਼ਿੰਦਗੀ ਜਿਉ ਰਿਹਾ, ਇਹ ਮੇਰਾ ਅਹੰਕਾਰ ਡੇਗ ਰਹੇ ਨੇ, ਉੱਥੇ ਸੱਟ ਵੱਜਦੀ ਹੈ ਅਹੰਕਾਰ ਨੂੰ।
ਇੰਨੇ ਸਾਲਾਂ ਦਾ ਮੈਂ ਲੋਭ ਦੇ ਆਧਾਰ ਤੇ ਜ਼ਿੰਦਗੀ ਜਿਉ ਰਿਹਾ, ਮੇਰੇ ਲੋਭ ਨੂੰ ਸੱਟ ਮਾਰ ਰਹੇ ਨੇ ਆ ਚਾਰ ਇਨਸਾਨ। ਬੰਦਾ ਉੱਠ ਜਾਂਦਾ ਏ, ਫਿਰ ਗੁਰੂ ਕੋਲ ਕਿਵੇਂ ਬੈਠੇਗਾ? ਕਿਸੇ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਜੀ, ਕਹਿੰਦੇ ਜੇ ਕੋਈ ਇਨਸਾਨ ਤੁਹਾਨੂੰ ਗਾਲ ਕੱਢੇ, ਤੁਹਾਨੂੰ ਬੁਰਾ ਬੋਲੇ, ਕਹਿੰਦੇ ਇੱਕ ਪੱਖ ਸਮਝ ਕੇ ਵੇਖਿਓ, ਬੜਾ ਪਿਆਰਾ ਪੱਖ ਹੈ ਇਹਦੇ ਵਿੱਚ। ਤਾਂ ਕਹਿੰਦੇ ਉੱਥੇ ਅਹੰਕਾਰ ਨੂੰ ਸੱਟ ਵੱਜਦੀ ਹੈ। ਉਸ ਇਨਸਾਨ ਦਾ ਵੀ ਧੰਨਵਾਦ ਕਰਿਓ, ਤੁਹਾਡੇ ਅਹੰਕਾਰ ਤੇ ਸੱਟ ਮਾਰ ਕੇ ਉਹ ਹੋ ਸਕਦਾ ਹੈ ਤੁਸੀਂ ਅਹੰਕਾਰ ਨੂੰ ਉੱਥੇ ਜਿੱਤ ਲਵੋ, ਪਰ ਬੰਦਾ ਜਿੱਤ ਨਹੀਂ ਪਾਉਂਦਾ। ਫਿਰ ਆਪਾਂ ਦੁੱਗਣਾ ਉਹਨੂੰ ਉਲਟਾ ਬੋਲਦੇ ਹਾਂ, ਕਿਉਂਕਿ ਉਹਦੇ ਵਿੱਚ ਸੈਟੀਸਫੈਕਸ਼ਨ ਨਹੀਂ ਹੈ, ਉਹਦੇ ਵਿੱਚ ਸਬਰ ਨਹੀਂ ਹੈ। ਮਹਾਤਮਾ ਬੁੱਧ ਜੀ, ਥੋੜੀ ਉਦਾਹਰਨ ਦੇ ਦੇਵਾਂ ਇੱਥੇ, ਉਹਨਾਂ ਦੇ ਜੀਵਨ ਦੀ ਉਦਾਹਰਨ ਹੈ। ਕਹਿੰਦੇ ਕਿਸੇ ਰਸਤੇ ਤੋਂ ਲੰਘ ਰਹੇ ਸੀ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨਾਲ ਵੀ ਸੇਮ ਹੋਇਆ ਏ, ਪਰ ਉਹਨਾਂ ਦੇ ਜੀਵਨ ਦੀ ਉਦਾਹਰਨ ਇਹ ਬਹੁਤ ਜ਼ਿਆਦਾ ਪ੍ਰਚਾਰੀ ਗਈ ਹੈ। ਤੇ ਕਹਿੰਦੇ ਕਿਸੇ ਨੇ ਗਾਲ ਕੱਢੀ, ਤਾਂ ਮਹਾਤਮਾ ਬੁੱਧ ਜੀ ਇਦਾਂ ਮੂੰਹ ਵੱਲ ਵੇਖ ਰਹੇ ਨੇ, ਸ਼ਾਂਤ ਖੜੇ ਨੇ। ਉਹ ਹੁਣ ਗਾਲ ਕੱਢਣ ਵਾਲੇ ਇਨਸਾਨਾਂ ਨੂੰ ਤੇ ਇਹ ਸੀ ਵੀ ਇਨਸਾਨ ਨੂੰ ਗਾਲ ਕੱਢੀਏ, ਗੁੱਸੇ ਦੇ ਵਿੱਚ ਆਵੇ, ਥੋੜਾ ਅੱਗਿਓਂ ਬੋਲੇ, ਅੱਗਿਓਂ ਇਹ ਵੀ ਕੁਝ ਬੋਲੇ ਤੇ ਆਪਾਂ ਹੱਥੋਂ ਪਾਈ ਹੋਈਏ, ਲੜਾਈ ਕਰੀਏ। ਕਈ ਇਨਸਾਨਾਂ ਦੀ ਬਿਰਤੀ ਹੁੰਦੀ ਹੈ, ਕਿਸੇ ਨਾਲ ਕੋਈ ਝਗੜਾ ਕਰਨਾ ਏ, ਵਾਧੂ ਦਾ ਹੀ ਫਸਾਦ ਪਾਉਣਾ ਏ, ਥੋੜਾ ਜਿਹਾ ਕੁਝ ਬੋਲ ਦੇਣਗੇ, ਉਹਨਾਂ ਨੂੰ ਪਤਾ ਇਹਦੀ ਚਾਬੀ ਸਾਡੇ ਹੱਥ 'ਚ ਹੈ, ਥੋੜਾ ਜਿਹਾ ਇਹਨੂੰ ਬੋਲੀਏ ਇਹਨੇ ਭੜਕ ਜਾਣਾ ਏ, ਆਪਾਂ ਉੱਥੇ ਲੜਾਈ ਪਵਾ ਦੇਣੀ ਹੈ। ਇਹ ਚਾਬੀਆਂ ਨੇ ਸਾਡੀਆਂ ਇੱਕ ਦੂਜੇ ਦੇ ਹੱਥ ਦੇ ਵਿੱਚ। ਤਾਂ ਹੁਣ ਮਹਾਤਮਾ ਬੁੱਧ ਜੀ ਸ਼ਾਂਤ ਖੜੇ ਨੇ ਇਦਾਂ, ਤੇ ਉਹ ਮਹਾਤਮਾ ਬੁੱਧ ਜੀ ਕਹਿੰਦੇ ਜੀ ਜੇ ਤੁਸੀਂ ਹੋਰ ਕੁਝ ਕਹਿਣਾ ਏ ਤਾਂ ਕਹਿ ਲਓ, ਤੇ ਨਹੀਂ ਤੇ ਮੈਂ ਅੱਗੇ ਜਾਣਾ ਏ ਫਿਰ। ਕਹਿੰਦੇ ਭਲਿਆ ਇਹ ਕੀ ਗੱਲ, ਅਸੀਂ ਤੈਨੂੰ ਗਾਲ ਕੱਢੀਏ, ਇੰਨਾ ਬੁਰਾ ਬੋਲਿਆ ਏ, ਤੈਨੂੰ ਬੁਰਾ ਨਹੀਂ ਲੱਗਿਆ? ਕਹਿੰਦੇ ਉਹ ਤੁਹਾਡੀ ਗੱਲ ਹੈ, ਉਹ ਤੁਹਾਡੀ ਬੋਲੀ ਹੈ, ਤੁਸੀਂ ਜੋ ਬੋਲਣਾ ਚਾਹੁੰਦੇ ਸੀ, ਤੁਸੀਂ ਜੋ ਕਹਿਣਾ ਚਾਹੁੰਦੇ ਸੀ, ਉਹ ਤੁਸੀਂ ਕਹਿ ਲਿਆ ਏ, ਮੈਂ ਉਹ ਪ੍ਰਵਾਨ ਹੀ ਨਹੀਂ ਕੀਤਾ, ਮੈਂ ਉਹ ਮੰਨਿਆ ਹੀ ਨਹੀਂ, ਮੈਂ ਉਹਨੂੰ ਗ੍ਰਹਿਣ ਹੀ ਨਹੀਂ ਕੀਤਾ, ਮੈਂ ਉਹਨੂੰ ਸੁਰਤ ਤੱਕ ਲੈ ਕੇ ਹੀ ਨਹੀਂ ਗਿਆ, ਉਹ ਤੁਹਾਡਾ ਏ, ਤੁਹਾਡੇ ਤੱਕ ਹੀ ਛੱਡ ਦਿੱਤਾ ਮੈਂ। ਕਿਸੇ ਇਨਸਾਨ ਦੇ ਬੋਲਾਂ ਨੂੰ ਪ੍ਰਵਾਨ ਕਰਨਾ ਨਹੀਂ ਕਰਨਾ, ਇਹ ਵੀ ਸਾਡੇ ਤੇ ਡਿਪੈਂਡ ਕਰਦਾ ਏ ਜੀ। ਮਹਾਤਮਾ ਬੁੱਧ ਜੀ ਦੀ ਗੱਲ ਬਹੁਤ ਵਾਰ ਮੈਂ ਤਾਂ ਕਰਦਾ ਹੁੰਨਾ ਜੀ, ਉਹਨਾਂ ਦਾ ਦੋ ਤਿੰਨ ਗੱਲਾਂ ਦਾ ਠੀਕ ਹੈ ਫਰਕ ਹੈ ਗੁਰੂ ਨਾਨਕ ਸਾਹਿਬ ਨਾਲੋਂ, ਪਰ ਟੋਟਲ ਵਿਚਾਰ ਉਹਨਾਂ ਦੀ ਗੁਰੂ ਪਾਤਸ਼ਾਹ ਨਾਲ ਮਿਲਦੀ ਹੈ। ਉਹਨਾਂ ਨੇ ਹਰ ਇੱਕ ਪਖੰਡ ਵਹਿਮ ਭਰਮ ਦਾ ਵਿਰੋਧ ਕੀਤਾ ਹੈ। ਦੋ ਚਾਰ ਗੱਲਾਂ ਠੀਕ ਹੈ ਫਰਕ ਰਹੇਗਾ, ਫਰਕ ਤੇ ਰਹਿੰਦਾ ਹੈ ਇਨਸਾਨ ਦਾ, ਪਰ ਜਿੰਨੀ ਇਨਲਾਈਟਿੰਗ, ਜਿੰਨਾ ਉੱਪਰਲੇ ਲੈਵਲ ਤੇ ਬੁੱਧੀ ਨੇ ਉਹਨਾਂ ਨੂੰ ਵੀ ਪ੍ਰਾਪਤ ਕੀਤਾ ਏ, ਉਹ ਬਹੁਤ ਅਚਰਜ ਹੈ, ਬੜੀ ਅਚਰਜ ਹੈ। ਤਾਂ ਕਹਿੰਦੇ ਜੀ ਮੈਂ ਅੱਗੇ ਲੰਘ ਜਾਵਾਂ।
ਤਾਂ ਬੜੇ ਹੀ ਸ਼ਾਂਤ ਚਿੱਤ ਫਿਰ ਅੱਗੇ ਲੰਘ ਜਾਂਦੇ ਨੇ, ਗਾਂਹ ਪਾਰ ਹੋ ਜਾਂਦੇ ਨੇ। ਪਰ ਸਾਡਾ ਸੁਭਾਅ ਉੱਦਾਂ ਨਹੀਂ ਹੈ। ਅਸੀਂ ਦੁੱਗਣਾ ਫਿਰ ਉਲਟਾ ਉਸੇ ਹੀ ਸੁਭਾਅ ਦੇ ਵਿੱਚ ਟਰੀਟ ਕਰਦੇ ਹਾਂ ਜਿਹੜਾ ਸੁਭਾਅ ਸੱਟ ਵੱਜਦੀ ਹੈ ਜਦੋਂ ਸਾਨੂੰ ਕੋਈ ਚਾਰ ਬੰਦਿਆਂ ਦੇ ਵਿੱਚ ਸੱਚ ਸੁਣਦਾ ਏ, ਸੱਚ ਸੁਣਦੇ ਹਾਂ, ਸੱਚ ਵੇਖਦੇ ਹਾਂ, ਉਹ ਸੱਚ ਨੂੰ ਜਦੋਂ ਈਗੋ ਨੂੰ ਸੱਟ ਵੱਜਦੀ ਏ, ਬੰਦਾ ਫਿਰ ਘਬਰਾਉਂਦਾ ਏ ਅੰਦਰੋਂ, ਮੇਰੀ ਅਹੰਕਾਰ ਨੂੰ ਡੇਗ ਰਹੇ ਹੋ ਤੁਸੀਂ ਭਾਈ, ਬੰਦਾ ਫਿਰ ਸਹਿਣ ਨਹੀਂ ਕਰ ਪਾਉਂਦਾ। ਪਰ ਇਹ ਬੜੇ ਉੱਚੇ ਲੈਵਲ ਦੀ ਗੱਲ ਹੈ ਕਿ ਕੋਈ ਸਾਨੂੰ ਮੰਦਾ ਬੋਲੇ ਤੇ ਗੁਰੂ ਨਾਨਕ ਇਦਾਂ ਹੀ ਲੰਘ ਜਾਣ, ਕਹਿੰਦੇ ਭੂਤਨਾ ਕਹਿ ਰਹੇ ਹੋ, ਤਾਂ ਕਹਿੰਦੇ ਕੋਈ ਗੱਲ ਨਹੀਂ, ਬੇਤਾਲਾ ਪਾਗਲ ਕਹਿ ਰਹੇ ਹੋ, ਕੋਈ ਗੱਲ ਨਹੀਂ, ਫਿਰ ਵੀ ਕੀ ਫਰਕ ਪੈਂਦਾ ਏ, ਆਰਾਮ ਨਾਲ ਲੰਘ ਜਾਂਦੇ ਨੇ ਪਾਤਸ਼ਾਹ। ਇਹ ਬੜੀ ਉੱਚੀ ਸਮਝ ਦੀ ਗੱਲ ਹੈ, ਇਹਨੂੰ ਹੀ ਸਮਝਿਓ। ਜਦੋਂ ਸਾਡੇ ਅਹੰਕਾਰ ਨੂੰ ਸੱਟ ਵੱਜੇ, ਜਦੋਂ ਕੋਈ ਇਨਸਾਨ ਸਾਨੂੰ ਗਾਲ ਵੀ ਕੱਢੇ, ਬੁਰਾ ਵੀ ਬੋਲੇ, ਤਾਂ ਵੇਖਿਓ ਉੱਥੇ ਉਹਦੇ ਲਫ਼ਜ਼ ਓਨੇ ਮਾੜੇ ਨਹੀਂ ਹਨ ਜਿੰਨਾ ਸਾਡੇ ਅੰਦਰੋਂ ਅਹੰਕਾਰ ਨੂੰ ਸੱਟ ਵੱਜਦੀ ਹੈ ਕਿ ਮੈਨੂੰ ਬੋਲ ਰਿਹਾ, ਮੈਂ ਤੇ ਇੱਦਾਂ ਆਹ ਅਹੁਦਾ ਰੱਖਦਾ, ਮੇਰੇ ਕੋਲੇ ਆਹ ਰੁਤਬਾ ਏ, ਮੈਂ ਇੰਨਾ ਅਮੀਰ ਬੰਦਾ, ਮੇਰੇ ਕੋਲੇ ਇੰਨਾ ਪੈਸਾ, ਇਹ ਮੈਨੂੰ ਕਿਵੇਂ ਮਾੜਾ ਬੋਲ ਸਕਦਾ ਏ। ਪੰਜਾਬੀ ਦਾ ਲਫ਼ਜ਼ ਵਰਤਾਂ, ਤੇਰੀ ਔਕਾਤ ਕੀ ਹੈ, ਦੁੱਕੀ ਦਾ ਬੰਦਾ ਨਹੀਂ ਤੂੰ। ਤਾਂ ਉੱਥੇ ਈਗੋ ਨੂੰ ਸੱਟ ਵੱਜ ਰਹੀ ਹੈ, ਹੋਰ ਨਹੀਂ ਕੋਈ ਗੱਲ। ਕਹਿੰਦੇ ਲਫ਼ਜ਼ਾਂ ਨੂੰ ਤੂੰ ਸਮਝਿਆ ਨਹੀਂ, ਤੂੰ ਵੀ ਹੁਣ ਅੱਗ ਬਬੂਲਾ ਹੋ ਗਿਆ, ਉਹਨੇ ਥੋੜ੍ਹੀ ਜਿਹੀ ਤੇਰੀ ਚਾਬੀ ਦਬਾਈ ਤੇ ਨਾਲ ਦੀ ਨਾਲ ਸਟਾਰਟ ਤੂੰ ਵੀ ਹੋ ਗਿਆ। ਵੇਖ ਕਿੱਡਾ ਵੱਡਾ ਫਸਾਦ ਸ਼ੁਰੂ ਹੋ ਗਿਆ, ਕਿੱਡਾ ਝਗੜਾ ਸ਼ੁਰੂ ਹੋ ਗਿਆ। ਇਹੋ ਹੀ ਹੈ, ਕਹਿੰਦੇ ਕਬੀਰ ਧਰਤੀ ਸਾਧ ਕੀ ਤਸਕਰ ਬੈਸੈ ਗਾਹੇ। ਕਹਿੰਦੇ ਤੂੰ ਸੱਚ ਨੂੰ ਸੰਗਤ ਵਿੱਚ ਬੈਠ ਕੇ ਜੇ ਚੰਗੇ ਭਾਗਾਂ ਨਾਲ ਕਮਾ ਲਵੇਂ, ਆਪਣੇ ਮਨ ਨੂੰ ਬਦਲ ਲਵੇਂ, ਤਾਂ ਵਿਕਾਰ ਪ੍ਰਭਾਵ ਨਹੀਂ ਪਾਉਂਦੇ, ਫਿਰ ਤੇ ਪਾਉਂਦੇ ਹੀ ਰਹਿਣਗੇ। ਗਾਲ ਕੱਢਣਾ ਤੇ ਬਹੁਤ ਵੱਡੀ ਗੱਲ ਹੈ। ਕਿਸੇ ਨੇ ਚਾਰ ਬੰਦੇ ਜੇ ਕਿਤੇ ਸਿਰ ਜੋੜ ਕੇ ਗੱਲ ਵੀ ਕਰਦੇ ਨੇ ਨਾ ਜੀ, ਇੱਕ ਆਪਣਾ ਸੁਭਾਅ ਹੁੰਦਾ ਹੈ, ਆਪ ਵੇਖਿਓ ਜਿਨ੍ਹਾਂ ਨਾਲ ਆਪਣੀ ਬੋਲਚਾਲ ਘੱਟ ਹੈ, ਤਾਂ ਉੱਥੇ ਮਨ ਵਿੱਚ ਐਦਾਂ ਦਾ ਖਿਆਲ ਨਾ ਕਦੇ ਵੀ ਲਿਆਈਏ ਕਿ ਜੇ ਉਹ ਚਾਰ ਬੰਦੇ ਖੜੇ ਨੇ ਤਾਂ ਮੇਰੇ ਪ੍ਰਤੀ ਨਾ ਗੱਲ ਕਰ ਰਹੇ ਹੋਣ। ਕਈ ਵਾਰ ਬੰਦਾ ਸੋਚਦਾ ਹੈ ਨਾ, ਉਹਨਾਂ ਨਾਲ ਮੇਰੀ ਬੋਲਚਾਲ ਘੱਟ ਹੈ, ਉਹ ਬੰਦੇ ਸਿਰ ਜੋੜ ਕੇ ਗੱਲਾਂ ਕਰ ਰਹੇ ਨੇ, ਕਿਤੇ ਕੋਈ ਮੇਰੀ ਗੱਲ ਤੇ ਨਹੀਂ ਕਰ ਰਹੇ, ਮੇਰੀਆਂ ਹੀ ਗੱਲਾਂ ਤੇ ਨਹੀਂ ਵਿਚਾਰਾਂ ਉਹਨਾਂ ਦੇ ਵਿੱਚ ਆਪ ਚੱਲ ਰਹੀਆਂ, ਤਾਂ ਜੋ ਮਰਜ਼ੀ ਕਰੇ ਭਾਈ ਕੋਈ। ਕਿਤੇ ਕੋਈ ਬੈਠਾ ਏ, ਕੋਈ ਆਪਣੀਆਂ ਵਿਚਾਰਾਂ ਕਰ ਰਿਹਾ, ਕਿਸੇ ਦੀਆਂ ਵੀ ਗੱਲਾਂ ਕਰਨ, ਉਹਦੇ ਨਾਲ ਕੀ ਫਰਕ ਪੈਂਦਾ ਹੈ। ਪਰ ਮਨੁੱਖ ਦੀ ਇਹ ਬਿਰਤੀ ਹੈ। ਕਹਿੰਦੇ ਤੇਰੇ ਤੇ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਨਾ ਵੀ ਹੋਣ, ਤੇਰੇ ਤੇ ਪ੍ਰਭਾਵ ਪੈ ਜਾਂਦਾ ਏ। ਵੇਖ, ਆਪਾਂ ਸੋਚਦੇ ਹਾਂ ਇੱਦਾਂ, ਜਿਹਦੇ ਨਾਲ ਨਾ ਬੋਲ ਚਾਲ ਹੋਵੇ, ਬੰਦਾ ਕਿਸੇ ਦੂਜੇ ਕੋਲੇ ਖੜਾ ਹੋਵੇ, ਬੰਦੇ ਨੂੰ ਲੱਗਦਾ ਇਹ ਮੇਰੀਆਂ ਹੀ ਗੱਲਾਂ ਕਰ ਰਹੇ ਹੋਣਗੇ, ਇਹ ਪੈ ਗਿਆ ਪ੍ਰਭਾਵ। ਗਾਲ ਕੱਢਣਾ ਤੇ ਫਿਰ ਬਹੁਤ ਦੂਰ ਦੀ ਗੱਲ ਹੋ ਗਈ, ਪ੍ਰਭਾਵ ਤੇ ਕਿਸੇ ਦੂਰ ਖੜੇ ਬੰਦੇ ਦਾ ਪੈ ਗਿਆ ਤੇਰੇ ਤੇ। ਤੇ ਇਹ ਕਹਿੰਦੇ ਵਿਕਾਰਾਂ ਦਾ ਪ੍ਰਭਾਵ ਕਿੰਨਾ ਹੈ ਤੇਰੇ ਤੇ।
ਬੜਾ ਪ੍ਰਭਾਵ। ਧਰਤੀ ਭਾਰ ਨਾ ਵਿਆਪਈ ਉਨਕੋ ਲਾਹੂ ਲਾਹੇ। ਕਹਿੰਦੇ ਜੇ ਤੂੰ ਗੁਰੂ ਦੀ ਸੰਗਤ ਦੇ ਵਿੱਚ ਟਿਕ ਜਾਵੇਂ, ਬੈਠ ਜਾਵੇਂ, ਤਾਂ ਫਿਰ ਤੇਰੇ ਤੇ ਇਹਨਾਂ ਵਿਕਾਰਾਂ ਦਾ ਭਾਰ ਨਹੀਂ ਪਵੇਗਾ। ਹਾਂ, ਮਾੜੇ ਬੰਦੇ ਉੱਥੋਂ ਵੀ ਰਸ ਲੈ ਲੈਣਗੇ, ਵਿਕਾਰਾਂ ਦਾ ਪ੍ਰਭਾਵ ਉਹਨਾਂ ਤੇ ਪਵੇਗਾ। ਅਗਲੀ ਉਦਾਹਰਨ ਹੈ ਜੀ, ਕਬੀਰ ਚਾਵਲ ਕਾਰਨੇ ਤੁਖ ਕੋ ਮੋਹਲੀ ਲਾਏ। ਕਹਿੰਦੇ ਚੌਲਾਂ ਨੂੰ ਅਲੱਗ ਕਰਨ ਦੇ ਲਈ ਉਹਨਾਂ ਤੇ ਮੋਹਲੀ ਦੀ ਸੱਟ ਪੈਂਦੀ ਹੈ। ਇਸੇ ਹੀ ਤਰ੍ਹਾਂ ਜਿਹੜੇ ਬੰਦੇ ਮਾੜੀ ਸੰਗਤ ਦੇ ਵਿੱਚ ਰਹਿੰਦੇ ਨੇ, ਕੁਸੰਗਤ ਦੇ ਵਿੱਚ ਰਹਿੰਦੇ ਨੇ, ਸੱਚੀ ਸੰਗਤ ਦਾ ਆਨੰਦ ਨਹੀਂ ਮਾਣਦੇ, ਉਹ ਸਦਾ ਹੀ ਜਮਾਂ ਵਿਕਾਰਾਂ ਦੀਆਂ ਸੱਟਾਂ ਨੂੰ ਸਹਿੰਦੇ ਰਹਿੰਦੇ ਨੇ, ਸਦਾ ਹੀ। ਕਿਉਂਕਿ ਇਹ ਸੱਟ ਨੂੰ ਵੀ ਥੋੜ੍ਹਾ ਜਿਹਾ ਬੋਲ ਕੇ ਮੈਂ ਵਿਚਾਰ ਪੂਰੀ ਕਰ ਦੇਵਾਂ। ਇਹ ਸੱਟਾਂ ਵੀ ਇੱਕ ਸਮੇਂ ਵਿੱਚ ਨਹੀਂ ਜੀ ਵੱਜਦੀਆਂ। ਇਹਨੂੰ ਫਿਰ ਉੱਥੇ ਹੀ ਲੈ ਆਇਓ ਜਿੱਥੋਂ ਸ਼ੁਰੂ ਕੀਤੀ ਸੀ ਆਪਾਂ ਗੱਲ, ਕਿ ਜਿਹੜੀ ਸਰੀਰਕ ਖੁਰਾਕ ਹੈ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਇਸੇ ਹੀ ਤਰ੍ਹਾਂ ਸੱਟ ਵੀ ਕਿਸੇ ਇੱਕ ਟਾਈਮ ਵਿੱਚ ਨਹੀਂ ਵੱਜਦੀ। ਇੱਥੋਂ ਅਸੀਂ ਨਿਰੰਤਰ ਵਿਚਾਰ ਸੁਣ ਕੇ ਉੱਠ ਜਾਈਏ, ਜਦੋਂ ਹੀ ਫੁਰਨਿਆਂ ਨੇ ਉਸ ਬਾਹਰੀ ਜੀਵਨ ਦੇ ਵਿੱਚ ਜਾਣਾ ਏ, ਗੁਰਦੁਆਰੇ ਤੋਂ, ਦਰਬਾਰ ਤੋਂ ਬਾਹਰ ਜਾਣਾ ਏ, ਨਾਲ ਦੀ ਨਾਲ ਫੁਰਨੇ ਸ਼ੁਰੂ ਹੋਣੇ ਨੇ, ਸੁਰਤ ਦੀ ਖੁਰਾਕ ਸ਼ੁਰੂ ਹੋਣੀ ਏ, ਫੁਰਨਿਆਂ ਦੀ ਆਪਣੀ ਇੱਕ ਚਾਲ ਚੱਲਣ ਸ਼ੁਰੂ ਹੋ ਜਾਣਾ ਏ, ਨਾਲ ਦੀ ਨਾਲ ਜਮਾਂ ਦੀਆਂ ਸੱਟਾਂ ਪੈ ਰਹੀਆਂ ਨੇ। ਬੰਦੇ ਨੂੰ ਰੋਜ਼ਾਨਾ ਪਤਾ ਹੁੰਦਾ ਏ ਮੇਰੇ ਤੋਂ ਕਿੱਥੇ ਸੱਟ ਵੱਜ ਰਹੀ ਹੈ, ਮੇਰੇ ਅਹੰਕਾਰ ਨੂੰ ਸੱਟ ਵੱਜੀ ਏ, ਲੋਭ ਨੂੰ ਸੱਟ ਵੱਜੀ ਏ, ਕਾਮ ਨੂੰ ਸੱਟ ਵੱਜੀ ਏ, ਆਸਾ ਮਨਸ਼ਾ ਨੂੰ ਸੱਟ ਵੱਜੀ ਏ। ਇਹ ਸੱਟਾਂ ਕਹਿੰਦੇ ਨਿਰੰਤਰ ਫਿਰ ਵੱਜਦੀਆਂ ਹੀ ਜਾਂਦੀਆਂ ਨੇ। ਕਿੰਨੀਆਂ ਸੱਟਾਂ ਸਹਾਰਦਾ ਏ ਬੰਦਾ ਰੋਜ਼ਾਨਾ ਹੀ, ਕਿੰਨਾ ਪਰੇਸ਼ਾਨ ਹੁੰਦਾ ਹੈ ਰੋਜ਼ਾਨਾ ਹੀ। ਇਸੇ ਨੂੰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਨਾ ਅੱਜ ਦਾ ਹੁਕਮਨਾਮਾ, ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਫਿਰ ਜਮ ਨੇੜੇ ਨਹੀਂ ਆਉਂਦਾ, ਫਿਰ ਉਹ ਸੱਟਾਂ ਨਹੀਂ ਵੱਜਦੀਆਂ, ਫਿਰ ਉਹ ਵਿਕਾਰ ਆ ਕੇ ਰੋਜ਼ਾਨਾ ਪਰੇਸ਼ਾਨ ਨਹੀਂ ਕਰਦੇ। ਵਿਕਾਰ ਮਤਲਬ ਫੁਰਨੇ, ਫਿਰ ਸੱਟਾਂ ਨਹੀਂ ਮਾਰਦੇ, ਪਰ ਨਹੀਂ ਤੇ ਵੱਜਦੇ ਹੀ ਰਹਿਣਗੇ। ਪਰੇਸ਼ਾਨ ਹੁੰਦਾ ਰਹੇਗਾ ਰੋਜ਼ਾਨਾ। ਵੇਖ ਆਪਣੇ ਆਪ ਨੂੰ। ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਆਪ ਦੀ ਸੁਰਤ ਨੂੰ ਆਪਣੇ ਆਪ ਦੇ ਅੰਦਰ ਸਮਝੀਏ, ਆਪਣੇ ਖਿਆਲਾਂ ਦੀ ਚਾਬੀ ਕਿਸੇ ਦੂਜੇ ਮਨੁੱਖ ਦੇ ਹੱਥ ਵਿੱਚ ਨਾ ਦਈਏ, ਤਾਂ ਅਸੀਂ ਖੁਸ਼ ਰਹਿ ਸਕਦੇ ਹਾਂ। ਤਾਂ ਹੀ ਗੁਰਬਾਣੀ ਅਨੁਸਾਰ ਇਹਨਾਂ ਸ਼ਲੋਕਾਂ ਨੂੰ ਬਹੁਤ ਮਹਾਨ ਵਿਚਾਰ ਗੁਰੂ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ। ਜੇ ਕਮਾ ਲਈਏ ਤਾਂ ਜੀਵਨ ਬੜਾ ਹੀ ਸੁਖਾਲੇ ਢੰਗ ਦੇ ਨਾਲ ਆਨੰਦਿਤ ਬਤੀਤ ਕੀਤਾ ਜਾ ਸਕਦਾ ਹੈ, ਨਹੀਂ ਤਾਂ ਫਿਰ ਰੋਜ਼ਾਨਾ ਭਾਈ ਚੋਟਾਂ ਜਿਹੜੀਆਂ ਵੱਜਦੀਆਂ ਨੇ, ਉਹ ਵੱਜਦੀਆਂ ਹੀ ਰਹਿਣੀਆਂ ਨੇ। ਫਿਰ ਬਾਬਾ ਜੀ ਦਾ ਸ਼ਲੋਕ ਦੁਹਰਾ ਲਈਏ, ਕਬੀਰ ਜਮ ਕਾ ਠੇਂਗਾ ਬੁਰਾ ਹੈ। ਉਹ ਬੜਾ ਬੁਰਾ ਹੈ ਭਾਈ, ਪਰੇਸ਼ਾਨ ਕਰਦਾ ਹੈ। ਆਪ ਤੇ ਪਰੇਸ਼ਾਨ ਰਹਿੰਦਾ ਹੀ ਹੈ ਮਨੁੱਖ, ਫਿਰ ਦੂਜਿਆਂ ਤੱਕ ਵੀ ਨੈਗੇਟਿਵਿਟੀ ਦਾ ਬਹੁਤ ਵੱਡਾ ਔਰਾ ਫੈਲਾ ਦਿੰਦਾ ਹੈ। ਆਪ ਸੱਚ ਜਾਣਿਓ, ਇਹ ਬੜਾ ਦੂਰ ਚੱਲ ਜਾਂਦਾ ਹੈ ਔਰਾ। ਗੁਰੂ ਪਾਤਸ਼ਾਹ ਮਹਿਰਾਮਤ ਕਰਨ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਅੰਤ ਵਿੱਚ ਫਤਿਹ ਪ੍ਰਵਾਨੋ।